ਅੱਜ ਬੜਾ ਵੱਡਾ ਰੋਸ ਹੈ ਪੰਜਾਬੀਆਂ ਦੇ ਵਿੱਚ। ਪੰਜਾਬੀਆਂ ਨਾਲ ਬਹੁਤ ਵੱਡਾ ਧੱਕਾ ਹੋਣ ਜਾ ਰਿਹਾ ਹੈ। ਜਿਹੜੇ ਕਿ ਦਿੱਲੀ ਚੋਂ ਧਾੜਵੀ ਆਏ ਹੋਏ ਨੇ, ਸਿਸੋਦੀਆ ਜੀ, ਕੇਜਰੀਵਾਲ ਜੀ, ਜੈਨ ਸਾਹਿਬ, ਜਿੰਨੇ ਵੀ ਉਹ ਜੇਲ੍ਹ ਚੋਂ ਟ੍ਰੇਨਡ ਹੋ ਕੇ ਆਏ ਹੋਏ ਲੋਕ ਨੇ, ਉਹਨਾਂ ਨੇ ਪਹਿਲਾਂ ਦਿੱਲੀ ਨਾਲ ਵੱਡੀਆਂ ਠੱਗੀਆਂ ਮਾਰੀਆਂ ਨੇ। ਸੋ ਸਾਡਾ ਮੁੱਖ ਮੰਤਰੀ ਜਿਹੜਾ ਹੈਗਾ ਰਬੜ ਦੀ ਸਟੈਂਪ ਬਣ ਕੇ ਕੰਮ ਕਰ ਰਿਹਾ। ਸੋ ਅਸੀਂ ਸਾਰੇ ਪੰਜਾਬੀ ਅੱਜ ਇਸ ਗੱਲ ਨੂੰ ਲੈ ਕੇ ਚਿੰਤਤ ਹਾਂ ਕਿ ਸਾਡੇ Punjab ਦੇ ਵਿੱਚ ਕੋਈ Punjab ਦਾ ਮੁੱਖ ਮੰਤਰੀ ਨਹੀਂ ਹੈ, ਪੰਜਾਬੀ ਕੋਈ ਮੁੱਖ ਮੰਤਰੀ ਨਹੀਂ ਹੈ। ਦਿੱਲੀ ਵਾਲੇ ਜਿਹੜੇ ਲੋਕ ਸੀਗੇ, ਉੱਥੋਂ ਜਿਹੜੇ ਜੇਲ੍ਹਾਂ ਚੋਂ ਆਏ ਨੇ, ਜਿਹੜਾ ਲੋਕਾਂ ਨੂੰ ਉੱਥੋਂ ਰਿਜੈਕਟ ਕਰਕੇ ਲੋਕਾਂ ਨੇ ਬਾਹਰ ਕੱਢਿਆ, ਉਹ ਅੱਜ Punjab ਨੂੰ ਚਲਾ ਰਹੇ ਨੇ। ਸੋ Punjab ਨੂੰ ਲੁੱਟਣ ਦੀਆਂ ਤਿਆਰੀਆਂ ਉਹਨਾਂ ਨੇ ਕਰ ਲਈਆਂ, ਕਿਉਂਕਿ ਜਿਹੜੀ ਇਹ ਸਕੀਮ ਆਈ ਹੈਗੀ ਆ ਲੈਂਡ ਪੂਲਿੰਗ, ਜਿਹੜੀ ਲੈਂਡ, ਇਹਦੇ ਵਿੱਚ ਜਿਹੜੀ ਹੈਗੀ ਆ ਕਿ ਲੋਕਾਂ ਨਾਲ ਵੱਡਾ ਧੋਖਾ ਹੋਣ ਜਾ ਰਿਹਾ। ਜਿਵੇਂ ਕਿਸੇ ਤੋਂ 1 ਏਕੜ ਲੈ ਕੇ ਤੇ ਉਹਨੂੰ 1200 ਗਜ ਜਗ੍ਹਾ ਦੇ ਦੇਣੀ ਆ, 1200 ਗਜ ਨੂੰ ਕੀ ਕਰੂਗਾ ਜਦੋਂ ਭੁੱਖਾ ਮਰ ਜਾਊਗਾ? ਤੇ ਜੇ 20-25 ਸਾਲ ਉਹ ਸਕੀਮ ਨਹੀਂ ਚਾਲੂ ਹੁੰਦੀ ਜਾਂ ਪਲਾਟ ਨਹੀਂ ਵਿਕਦੇ, ਤਾਂ ਉਹ ਕਿਸਾਨ ਜਿਹੜਾ ਹੈਗਾ ਬਿਲਕੁਲ ਖਤਮ ਹੋ ਜਾਊਗਾ। ਕਿਸਾਨ ਦੇ ਨਾਲ ਜਿਹੜਾ ਮਜ਼ਦੂਰ ਹੈਗਾ, ਜਿਹੜਾ ਛੋਟਾ ਇਨਸਾਨ ਹੈ, ਛੋਟਾ ਦੁਕਾਨਦਾਰ ਹੈ, ਛੋਟਾ ਵਿਅਕਤੀ ਹੈ, ਉਹ ਵੀ ਨਾਲ ਉਹਨਾਂ ਦੇ ਖਤਮ ਹੋ ਜਾਏਗਾ। ਸੋ ਇਸ ਕਰਕੇ ਅੱਜ ਚਿੰਤਾ ਹੈ Punjab ਦੇ ਲੋਕਾਂ ਨੂੰ। ਇਸ ਕਰਕੇ ਆਪ ਮੁਹਾਰੇ ਲੋਕ Punjab ਦੇ ਜਿਹੜੇ ਹੈਗੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹ ਗਏ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਹਿੱਕ ਤਾਣ ਕੇ ਕਿਹਾ ਕਿ ਮੈਂ 1 ਇੰਚ ਵੀ ਜਗ੍ਹਾ ਜਿਹੜੀ ਜਾਣ ਨਹੀਂ ਦਊਂਗਾ। ਸੋ ਉਹਨਾਂ ਨੇ ਇਹ ਵੀ ਐਲਾਨ ਕੀਤਾ, ਜੇ ਕਿਸੇ ਤਰੀਕੇ ਨਾਲ ਧੱਕੇ ਨਾਲ ਕੋਈ ਨੋਮੀਨੇਸ਼ਨ ਐਰਾ ਵਗੈਰਾ ਕੁਝ ਕਰ ਜਾਂਦੇ ਆ, ਜਿੱਦਾਂ ਨੋਟੀਫਿਕੇਸ਼ਨ ਜਾਰੀ ਕਰਤਾ, ਜੇ ਕਰ ਵੀ ਜਾਂਦੇ ਆ ਤਾਂ ਬਣੀ ਬਣਾਈ ਉਹਨਾਂ ਬਿਲਡਿੰਗ, ਜਿਹੜੇ ਬਿਲਡਰ ਨੇ, ਜਿਹੜੇ ਉਹ ਕੰਪਨੀਆਂ ਨੇ, ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਐਵੇਂ ਪੈਸਾ ਨਾ ਬਰਬਾਦ ਕਰ ਲਿਓ। ਜਿਸ ਤਰ੍ਹਾਂ ਅਸੀਂ ਕਿਸਾਨਾਂ ਨੂੰ ਜ਼ਮੀਨ ਜਿਹੜੀ ਸਾਡੀ ਸੀਗੀ ਨਹਿਰ ਵਾਲੀ, ਉਹ ਵਾਪਸ ਕੀਤੀ, ਤੇ ਜਿੱਦਣ ਸਾਡੀ ਸਰਕਾਰ ਬਣਨੀ ਆ, ਇਹਨਾਂ ਦੀ ਖਰੀਦੀ ਹੋਈ ਜ਼ਮੀਨ ਵੀ ਅਸੀਂ ਵਾਪਸ ਕਿਸਾਨਾਂ ਨੂੰ ਕਰ ਦਾਂਗੇ। ਸੋ ਇਸ ਕਰਕੇ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬੀ ਇੱਕ ਨੇ, ਪੰਜਾਬੀ ਹਰ ਪੱਖੋਂ ਇੱਕ ਨੇ। ਭਾਵੇਂ ਸੰਘਰਸ਼ ਦੇ ਵਿੱਚ Punjab ਦੇ ਵੱਖਰੇ ਵੱਖਰੇ ਲੋਕ ਨੇ, ਕਿਸਾਨ ਜਥੇਬੰਦੀਆਂ ਨੇ, ਵਪਾਰੀ ਜਥੇਬੰਦੀਆਂ ਨੇ, ਹੋਰ ਸਾਰੀਆਂ ਜਥੇਬੰਦੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਅਗਲੇ ਫਰੰਟ ਤੇ ਖੜ੍ਹ ਕੇ ਲੜਾਈ ਨੂੰ ਲੜੇਗਾ। ਸੋ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਅਸੀਂ 1 ਇੰਚ ਵੀ ਜਗ੍ਹਾ ਜਾਣ ਨਹੀਂ ਦੇਣੀ।
ਸਰਕਾਰ ਨੇ ਤਾਂ ਬਹੁਤ ਫਾਇਦੇ ਦੱਸੇ, ਲੈਂਡ ਪੂਲਿੰਗ ਦੇ ਫਾਇਦੇ ਨੇ, ਲੱਖ।
ਸਾਡੇ ਕਿਸਾਨਾਂ ਨੂੰ ਬਿਠਾ ਕੇ ਸਮਝਾ ਦੇਣ, ਲੋਕਾਂ ਨੂੰ ਬਿਠਾ ਕੇ ਸਮਝਾਉਣ ਕਿ ਕਿਸ ਤਰ੍ਹਾਂ ਦੇ ਉਹਨਾਂ ਦੇ ਸਕੀਮਾਂ ਦੇ ਫਾਇਦੇ ਨੇ, ਕਿਉਂਕਿ ਕਿਸਾਨਾਂ ਨੇ, ਤੁਸੀਂ ਥੋੜ੍ਹੇ ਦਿਨ ਦੇਖੋ ਪਹਿਲਾਂ ਇੱਕ ਕੁਰਸੀਆਂ ਉਹਨਾਂ ਦੀਆਂ ਲਾ ਕੇ ਉਹਨਾਂ ਦਾ ਵੇਟ ਕਰਾਇਆ ਕਿ ਆਓ ਸਮਝਾਓ ਆ ਕੇ। ਸਮਝਾਉਣਗੇ ਕੀ ਕਿ ਖੂਬ ਜ਼ਮੀਨ ਜਿਹੜੀ ਹੈਗੀ ਆ ਫ੍ਰੀ ਖੋਹਣ ਨੂੰ ਫਿਰਦੇ ਨੇ ਤੇ ਲੋਕਾਂ ਨਾਲ ਵੱਡਾ ਧੋਖਾ ਕਰਨ ਨੂੰ ਫਿਰਦੇ ਨੇ। ਪੰਜਾਬੀ ਕਦੇ ਧੱਕਾ ਬਰਦਾਸ਼ਤ ਨਹੀਂ ਕਰਦੇ ਤੇ ਉਹਨਾਂ ਨੂੰ ਸਕੀਮ ਲੋਕ 2027 ਚ ਉਹਨਾਂ ਨੂੰ ਸਮਝਾ ਕੇ ਵਾਪਸ ਭੇਜ ਦੇਣਗੇ। ਕੁਛ ਇੱਥੇ ਜੇਲ੍ਹਾਂ 'ਚ ਤੁਹਾਨੂੰ ਨਜ਼ਰ
ਕਿੰਨਾ ਕੁ ਕਾਫਲਾ ਜਾ ਰਿਹਾ?
ਕਿੰਨਾ ਇਕੱਠ ਹੋਣ ਦੀ ਉਮੀਦ ਹੈ?
ਅੱਜ ਬਹੁਤ ਵੱਡੇ ਪੱਧਰ ਤੇ ਇਕੱਠ ਹੋਏਗਾ, ਕਿਉਂਕਿ ਅੱਠ ਹਲਕਿਆਂ ਦੇ ਵਿੱਚੋਂ ਜਾ ਰਹੇ ਆ। ਮੇਰੇ ਹਲਕੇ ਦੇ ਵਿੱਚੋਂ ਤਕਰੀਬਨ 1500 ਵਿਅਕਤੀ ਜਿਹੜਾ ਹੈਗਾ, 2000 ਵਿਅਕਤੀ ਜਿਹੜਾ ਹੈਗਾ ਮੇਰੇ ਹਲਕੇ ਚੋਂ ਨਿਕਲ ਰਿਹਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਮਝ ਲੈਣਾ ਚਾਹੀਦਾ ਇਸ ਸਰਕਾਰ ਨੂੰ ਕਿ ਬੱਚਾ ਬੱਚਾ ਜਿਹੜਾ Punjab ਦਾ ਅੱਜ ਇਸ ਗੱਲ ਤੋਂ ਚਿੰਤਤ ਹੈ ਕਿ Punjab ਜੰਗਲ ਦਾ ਰਾਜ ਬਣ ਗਿਆ, Punjab ਵਿੱਚ ਲੁੱਟਾਂ ਖੋਹਾਂ ਹੋ ਰਹੀਆਂ, Punjab 'ਚ ਬੇਰੁਜ਼ਗਾਰੀ ਹੋ ਰਹੀ ਹੈ, Punjab 'ਚ ਹਰ ਕਿਸਮ ਦਾ ਧੱਕਾ ਜਿਹੜਾ Punjab 'ਚ ਚੱਲ ਰਿਹਾ, ਇਹ ਧੱਕਾ ਪੰਜਾਬੀ ਬਰਦਾਸ਼ਤ ਨਹੀਂ ਕਰਨਗੇ। ਸੋ ਵੱਡੀ ਗਿਣਤੀ 'ਚ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਦੀ ਤਰ੍ਹਾਂ ਖੜਨਗੇ, ਜਿਸ ਤਰ੍ਹਾਂ ਉਹਨਾਂ ਨੇ ਧਰਨੇ ਦੀ ਅੱਜ ਐਲਾਨ ਕੀਤਾ ਪਟਿਆਲੇ 'ਚ। ਇਸ ਤੋਂ ਬਾਅਦ 'ਚ ਰੈਗੂਲਰ ਧਰਨਾ ਜਿਹੜਾ ਹੈਗਾ ਅਗਲੇ ਮਹੀਨੇ ਤੋਂ ਅਸੀਂ ਮੋਹਾਲੀ ਦੇ ਜਿੱਥੇ ਕੇਜਰੀਵਾਲ ਨੇ ਆ ਕੇ ਮਹਿਲ ਬਣਾ ਕੇ ਬੈਠਾ ਨਜਾਇਜ਼ ਤੌਰ ਤੇ, ਅਸੀਂ ਉਹਦਾ ਘਿਰਾਓ ਕਰਾਂਗੇ। ਹਰ ਵਿਅਕਤੀ ਜਾਇਆ ਕਰੇਗਾ, ਇੱਕ ਹਲਕਾ ਰੋਜ਼ ਜਾਇਆ ਕਰੇਗਾ। ਜਿੰਨਾ ਚਿਰ ਇਹ ਸਕੀਮ ਖਤਮ ਨਹੀਂ ਹੋ ਜਾਂਦੀ ਤੇ ਇਹਨਾਂ ਨੂੰ ਬਾਹਰ ਨਹੀਂ ਕੱਢ ਦਿੰਦੇ, ਓਨਾ ਚਿਰ ਇਹ ਧਰਨੇ ਲਗਾਤਾਰ ਚੱਲਣਗੇ।
ਉਹ ਜਿਹੜੀ ਪਾਲਿਸੀ ਹੈ ਇਹਨਾਂ ਨੇ ਬਣਾਈ ਈਸਟ ਇੰਡੀਆ ਕੰਪਨੀ ਨੇ, ਜਿਹੜੇ ਦਿੱਲੀ ਤੋਂ ਆ ਕੇ ਲੁੱਟਣ ਆਏ ਨੇ Punjab ਨੂੰ, ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਪਿੰਡਾਂ 'ਚ ਇੱਕ ਇਕੱਠ ਇੱਥੇ ਹੋਇਆ, ਇੱਕ ਘੋੜਿਆਂ ਦੇ ਗੁਰਦੁਆਰੇ ਇਕੱਠ ਹੋਇਆ ਹੋਇਆ, ਸਿਰਫ ਉਹ ਉੱਥੇ ਜਾਣ ਵਾਸਤੇ, ਇਹਨਾਂ ਦਾ ਵਿਰੋਧ ਕਰਨ ਵਾਸਤੇ। ਅਸੀਂ ਕਿਸੇ ਹਾਲਤ ਵਿੱਚ ਵੀ, ਸਾਡੇ ਪ੍ਰਧਾਨ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਤਹੱਈਆ ਕੀਤਾ ਵੀ ਇਹਨਾਂ ਨੂੰ ਇਹ ਬਿੱਲ ਵਾਪਸ ਲੈਣਾ ਪਊਗਾ। ਇਹ ਜੇ ਬਿੱਲ ਵਾਪਸ ਲੈਣਗੇ ਤਾਂ ਚੱਲੂ, ਨਹੀਂ ਇਹ ਵਧੂਗਾ, ਘਟਦਾ ਨਹੀਂ ਹੈ।
ਮੰਗ ਤਾਂ ਜੀ ਸਾਡੀ ਇਹ ਹੈ ਵੀ ਸਾਡਾ ਜਿਹੜਾ ਕਿਸਾਨੀ ਨੂੰ ਲੁੱਟਣ ਤੇ ਸਰਕਾਰਾਂ ਬਣ ਜਾਂਦੀਆਂ ਨੇ, ਪਰ ਇਹਦੇ ਬਾਰੇ ਸੋਚਦੇ ਕੁਛ ਨਹੀਂ। ਤੇ ਸਾਡਾ ਇੱਕ ਜ਼ਿਮੀਂਦਾਰਾਂ ਦਾ ਇੱਕ ਜ਼ਮੀਨ ਦੇ ਖੇਤੀ ਦੇ ਸਿਰ ਤੇ ਇਹ Punjab ਚੱਲਦਾ ਹੈ, ਪਰ ਇਹਨੂੰ ਵੀ ਇਹ ਖੋਹਣ ਵਾਸਤੇ ਆਈਆਂ ਨੇ। ਤੇ ਅਸੀਂ ਸਾਡੀ ਜਿਹੜੀ ਅਕਾਲੀ ਦਲ ਦੀ ਪਾਲਿਸੀ ਹੈ ਵੀ ਇਹਨੂੰ 1 ਇੰਚ ਜ਼ਮੀਨ ਇਹ ਅਸੀਂ ਇਹਨਾਂ ਨੂੰ ਸਰਕਾਰ ਨੂੰ ਨਹੀਂ ਲੈਣ ਦੇਵਾਂਗੇ। ਸਾਡਾ ਅਸੀਂ ਐਂਡ ਤੱਕ ਇਹ ਲੜਾਈ ਲੜਦੇ ਰਹਾਂਗੇ।
ਤੁਹਾਨੂੰ ਜੋ ਬੈਨੀਫਿਟ ਦੱਸੇ ਨੇ, ਤੁਹਾਨੂੰ ਠੀਕ ਲੱਗੇ ਨੇ ਸਰਕਾਰ ਨੇ ਜੋ
ਨਹੀਂ, ਉਹਦੇ ਚ ਬੈਨੀਫਿਟ ਹੈ ਹੀ ਨਹੀਂ ਜੀ ਕੋਈ। ਬੈਨੀਫਿਟ ਤਾਂ ਜੇ ਲੱਗਦਾ ਹੁੰਦਾ ਅਗਲਾ ਕਿਹੜਾ ਜ਼ਮੀਨ ਆਪੇ ਆਪਦਾ ਫਿਰ ਉਹ ਦੇ ਦਿੰਦੇ। ਜਿਹਨੂੰ ਕੋਈ ਉਹ ਲੋੜ ਹੁੰਦੀ ਆ ਫਿਰ ਉਹ ਆਪੇ ਦੇਊਗਾ ਜੀ, ਜੇ ਬੈਨੀਫਿਟ ਹੋਣਗੇ। ਉਹਦੇ 'ਚ ਤਾਂ ਲੋੜ ਹੀ ਨਹੀਂ ਪੈਣੀ ਆਪਾਂ ਨੂੰ ਹੁਣ ਸਰਕਾਰ ਨੂੰ ਕਹਿਣ ਦੀ। ਜੇ ਉਹਦੀ ਕੋਈ ਆਮਦਨ ਪ੍ਰੋਫਿਟ ਹੋਊਗਾ ਕੋਈ, ਸਾਨੂੰ ਕੋਈ ਦੀਂਹਦਾ ਨਹੀਂ ਉਹਦੇ ਵਿੱਚ।